17 ਤਰੀਕ ਨੂੰ ਕੱਲੇ ਕਮਰਾ ਬੰਦ ਕਰਕੇ ਇਹਨੇ ਚੰਗੀ ਤਰ੍ਹਾਂ ਚਾਬੀ ਆਪਣੀ ਜੇਬ 'ਚ ਪਾ ਲਈ। ਇਹਨੇ ਮੈਨੂੰ ਚੰਗੀ ਤਰ੍ਹਾਂ ਕੁੱਟਿਆ ਇਹਨੇ ਰੀਸ ਨਾਲ, ਠੀਕ ਜੇ।
ਕੈਂਚੀਆਂ ਮਾਰੀਆਂ,
ਇਹਨੇ ਮੈਨੂੰ ਸੀਜ਼ਰ ਮਾਰੀਆਂ ਅੱਜ ਸਾਰੇ ਮੇਰੇ।
ਢਿੱਡ 'ਚ ਲੱਤਾਂ ਮਾਰੀਆਂ,
ਬੜੇ ਦੇਰ ਤੋਂ ਤੁਹਾਡਾ ਮਸਲਾ ਚੱਲਦਾ ਆ ਰਿਹਾ ਸੀ ਕਿ ਅੱਜ ਕੀ ਏਦਾਂ ਦਾ ਕੀ ਹੋ ਗਿਆ ਜਿਹੜਾ ਤੁਹਾਡੇ ਘਰ ਦੇ ਬਾਹਰ ਇੱਟ ਰੋੜਾ ਤੇ ਗੋਲੀ ਚੱਲੀ, ਕੀ ਕਾਰਨ ਕੀ ਹੈ?
ਹਾਂਜੀ, ਇਹ ਨਸ਼ੇ ਕਰਨ ਲੱਗ ਪਿਆ, ਨਸ਼ੇ ਦੀ ਰੁੱਤ ਤੇ ਮੈਨੂੰ ਮਾਰਨ ਲੱਗ ਪਿਆ। ਹਾਂ, ਬੋਵੀ ਮੇਰਾ ਕੰਮ ਕਰੇ, ਕਿਸੇ ਹੋਰ ਦਾ ਨਾ ਕਰੇ। ਮੈਂ ਕਿਸੇ ਹੋਰ ਦਾ ਨਹੀਂ ਵਿਕਣ ਦੇਣਾ, ਸਿਰਫ ਮੇਰਾ ਵਿਕੇ।
ਕੀ ਵੇਚਣ ਨੂੰ ਕੀ ਕਹਿ ਰਿਹਾ ਜੀ?
ਚਿੱਟਾ ਕਹਿਣ ਦਿਆ।
ਹੁਣ ਅੱਜ ਤੁਹਾਡੇ ਘਰ ਦੇ ਬਾਹਰ ਕਿੰਨੀਆਂ ਗੋਲੀਆਂ ਚਲਾਈਆਂ?
6 ਗੋਲੀਆਂ ਚਲਾਈਆਂ ਜੀ।
6 ਗੋਲੀਆਂ।
ਤੁਸੀਂ ਹੁਣ ਕੀ ਮੰਗ ਕਰਦੇ ਹੋ? ਥਾਣੇ ਦੇ ਬਾਹਰ ਬੈਠੇ ਹੋ।
ਅਸੀਂ
ਸਾਡੀ ਮਾਰੇ ਸੁਣਵਾਈ ਹੋਵੇ, ਠੀਕ ਆ ਨਾ? ਔਰ ਤੇ ਪਰਚਾ ਹੋਵੇ, ਜਿਹੜੇ ਨਾਲ ਮੁੰਡੇ ਲਿਆਇਆ ਉਹਨਾਂ ਦੇ। ਤੂੰ ਬੋਲ।
ਜਿਹੜੇ ਮੁੰਡੇ ਨਾਲ ਲੈ ਕੇ, ਇੱਕ ਢੇਲੀ ਜੇ, ਇੱਕ ਸ਼ਲੋਸ਼ਨ ਜੇ, ਇੱਕ ਵਿੱਕੀ ਨਿਵਾਲੀ ਜੇ, ਇੱਕ ਦਿਨੇਸ਼ੀ ਜੇ, ਇੱਕ ਬਟਰਾਂ ਦਾ ਸੰਨੀ ਜੇ,
ਹਾਂ, ਰਮਨ ਤੇ, ਹਾਂ ਹਾਂ, ਨਾਲ ਰੋਕੀ ਹੈ,
ਨਾਲ ਰੋਕੀ ਜੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਜੀ?
ਠੀਕ ਹੈ।
ਹੁਣ ਮੰਗ ਕਰਦੇ ਇਹਨੂੰ ਸਜ਼ਾ ਦਿਵਾਓ,
ਇਹਨੂੰ ਭੇਜੋ ਅੰਦਰ।
ਅੰਦਰ ਭੇਜੋ ਇਹਨੂੰ।
ਬੋਵੀ ਦਸ਼ਮੇਸ਼ ਨਗਰ, ਜੋੜਾ ਫਾਟਕ, ਗਲੀ ਨੰਬਰ 14, ਹਾਊਸ ਨੰਬਰ 1787।
ਹਾਂਜੀ, ਕੀ ਹੋਇਆ ਕੀ ਹੈ ਜੀ ਅੱਜ?
ਕੁਛ ਨਹੀਂ ਹੋਇਆ ਜੀ, ਅਸੀਂ ਤੇ ਆਪਣੇ ਘਰੇ ਬੈਠੇ ਰਮਾਨ ਨਾਲ, ਠੀਕ ਹੈ। ਭੈਣ ਨਾਲ ਪਹਿਲੇ 17 ਤਰੀਕ ਨੂੰ ਲੜਾਈ ਹੋਈ ਸੀ। ਇਹਨੇ ਆ ਕੇ ਸਾਡੀਆਂ ਐਲਈਡੀਆਂ ਤੋੜਤੀਆਂ, ਮੇਰੇ ਸਹੁਰਿਆਂ ਦੇ ਘਰੇ ਪੈ ਗਿਆ ਗਲ ਜਾ ਕੇ। ਫੇਰ ਮੇਰੀਆਂ ਵੱਡੀਆਂ ਦੋ ਭੈਣਾਂ ਵਿਆਹੀਆਂ ਸਾਈਡ ਤੇ, ਉਹਨਾਂ ਦੇ ਘਰੇ ਪੈ ਗਿਆ ਗਲ ਜਾ ਕੇ, ਠੀਕ ਆ। ਤੇ ਬਾਅਦ ਚ ਇਹਨੇ ਨਾ ਉੱਥੋਂ ਮੁੰਡਾ ਲੈ ਗਿਆ ਚੁੱਕ ਕੇ, 14 ਸਾਲਾਂ ਦਾ ਮੁੰਡਾ ਆ, ਉਹਨੂੰ ਲੈ ਗਿਆ ਚੁੱਕ ਕੇ। ਉਹਨੂੰ ਮਹਿੰਦਰਾ ਕਲੋਨੀ ਚ ਹਨੇਰੇ ਚ ਲੈ ਕੇ ਦਾਤਰ ਮਾਰੇ, ਸੱਟਾਂ ਮਾਰੀਆਂ ਉਹਨੂੰ, ਠੀਕ ਹੈ ਜੀ। ਮੇਰੀ ਭੈਣ ਨੂੰ ਕੁੱਟਿਆ ਕੱਟਿਆ। ਹੁਣ ਅੱਜ ਆਇਆ, ਅੱਜ ਆਇਆ ਕਹਿੰਦਾ ਬੂਹਾ ਖੋਲੋ, ਅਸੀਂ ਬੂਹਾ ਨਹੀਂ ਖੋਲਿਆ ਤੇ ਥੱਲੋਂ ਗਾਲਾਂ ਗੂਲਾਂ ਕੱਢਣ ਲੱਗ ਪਿਆ। ਬਾਅਦ ਚ ਗੋਲੀਆਂ ਚਲਾਉਣ ਲੱਗ ਪਿਆ, ਕਹਿੰਦਾ ਮੈਂ ਤੁਹਾਨੂੰ ਮਾਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ, ਠੀਕ ਹੈ ਜੀ। ਇਹਨੇ 6 ਗੋਲੀਆਂ ਚਲਾਈਆਂ, ਜਿਹਦੇ ਵਿੱਚੋਂ 3 ਗੋਲੀਆਂ ਦੇ ਫੈਰ ਇਹਨਾਂ ਨੂੰ ਲੱਭੇ, ਇੱਕ ਜਿੰਦਾ ਰੋਂਦਿਆ ਤੇ ਦੋ ਚਲ ਇਹ ਰੋਕੀ ਨੇ ਚਲਾਈ ਹੈ ਜੀ।
ਕਿੰਨੇ ਗੋਲੀ ਚਲਾਈ ਹੈ ਜੀ? ਨਾਲ ਕੁਝ ਹੋਰ ਵੀ ਮੁੰਡੇ ਸੀ?
ਨਾਲ ਸਲੋਸ਼ਨ ਹੀ ਜੀ ਰਾਹੁਲ, ਤੇ ਨਾਲ ਦੇ ਨੇਪਾਲੀ ਵਿੱਕੀ ਨੇਪਾਲੀ ਸੀਗਾ ਜੀ, ਤੇ ਨਾਲ ਦੇ ਬਡਰਾਂ ਦਾ ਸੰਨੀ ਆ ਉਹ ਸੀਗਾ ਜੀ, ਤੇ ਨਾਲ ਤੇ ਦੋ ਤਿੰਨ ਹੋਰ ਅਣਪਤਾਸ਼ੇ, ਮੈਨੂੰ ਨਾਂ ਦਾ ਨਹੀਂ ਪਤਾ ਜੀ।
ਲੜਾਈ ਦੀ ਬੜੀ ਪੁਰਾਣੀ ਚੱਲਦੀ ਆ ਰਹੀ ਸੀ, ਹੁਣ ਗੋਲੀ ਚਲਾਉਣ ਦਾ ਕੀ ਮੈਟਰ ਹੋਇਆ?
ਗੋਲੀ ਐਵੇਂ ਨਜਾਇਜ਼, ਤੁਹਾਨੂੰ ਮਾਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ। ਮੇਰਾ ਕਹਿੰਦਾ ਸਮਾਨ ਵੇਚੋ। ਮੇਰੀ ਅੱਗੇ ਲੱਤ ਵੱਢੀ ਗਈ ਇਹਦੇ ਕਰਕੇ, ਠੀਕ ਹੈ, ਮੈਂ ਪਹਿਲੇ ਕਰਦਾ ਹਾਂ।
ਤੁਹਾਡਾ ਕੀ ਲੱਗਦਾ?
ਮੇਰਾ ਜੀਜਾ ਲੱਗਦਾ ਜੀ ਇਹ।
ਹੁਣ ਤੁਸੀਂ ਥਾਣੇ ਦੇ ਬਾਹਰ ਬੈਠੇ ਹੋ, ਕੀ ਅੰਦਰ ਸੁਣਾਈ ਹੋਈ ਤੁਹਾਡੀ?
ਠੀਕ ਹਾਂਜੀ। ਸਾਡੀ ਉਹਨਾਂ ਨੇ ਲਿਖੀ ਹੈ ਰਿਪੋਰਟ ਸਾਰੀ, ਪਰ ਵੇਖੋ ਕੀ ਸੁਣਵਾਈ ਕਰਦੇ ਕੀ ਨਹੀਂ ਕਰਦੇ। ਅੱਗੇ ਵੀ ਰਿਪੋਰਟਾਂ ਲਿਖਾਨੇ ਆ, ਇਹ ਸਾਡੀ ਸੁਣਵਾਈ ਨਹੀਂ ਕਰਦੇ ਜੀ। ਠੀਕ ਹੈ, ਹੁਣ ਆਪਾਂ ਜੇ ਇਹਨਾਂ ਨੇ ਕੀਤੀ ਠੀਕ ਹੈ, ਨਹੀਂ ਤਾਂ ਆਪਾਂ ਕਮਿਸ਼ਨਰ ਤੇ ਪੇਸ਼ ਹੋਣਾ ਜੀ। ਠੀਕ ਹੈ ਜੀ।
ਲੱਗਦਾ ਤੇ ਕੋਈ ਪੈਸੇ ਵਾਲੀ ਦੀ ਸੁਣਾਈ ਹੁੰਦੀ ਹੈ?
ਹਾਂਜੀ ਮਹਾਰਾਜ, ਪੈਸੇ ਤੁਹਾਨੂੰ ਵੀ ਪਤਾ ਹੀ ਹੈ ਜੀ, ਪੁਲਿਸ ਪੈਸੇ ਦੀ ਸੁਣਵਾਈ ਕਰਦੀ, ਉਤਰਾ ਕਰਦੀ ਨਹੀਂ। ਆਹ ਵੇਖੋ, ਰੋਕੀ ਨੇ ਬੰਦੇ ਘਲਾਤੇ ਆ ਪਿੱਛੇ। ਇਹ ਹੁਣ ਇਹਨਾਂ ਨੇ ਪੈਸੇ ਦੇਣੇ ਆ ਤੇ ਇਹਨਾਂ ਦੀ ਸੁਣਵਾਈ ਹੋਣੀ, ਸਾਡੀ ਹੋਣੀ ਨਹੀਂ ਆ। ਠੀਕ ਹੈ ਜੀ। ਆਹ ਵੇਖੋ, ਆ ਗਏ ਇਹਨਾਂ ਦੇ ਬੰਦੇ ਪਿੱਛੇ, ਵੇਖੋ ਇਹਨਾਂ ਦਾ ਕੀ ਕੰਮ ਥਾਣੇ। ਠੀਕ ਹੈ, ਇਹ ਰੋਕੀ ਦੇ ਬੰਦੇ ਜੀ ਆ ਜਿਹੜੇ ਦੋ ਜਣੇ ਆਏ ਆ। ਠੀਕ।
ਇਹ ਬਾਹਰ ਹੋਈ ਹੈ ਸਰ, ਕੀ ਕਹਿਣਾ ਚਾਹੋਗੇ? ਮੀਆਂ ਬੀਵੀ ਦੀ ਲੜਾਈ ਵਿੱਚ ਇੱਟ ਰੋੜਾ ਤੇ ਛੇ ਗੋਲੀਆਂ ਚੱਲੀਆਂ ਸਰ, ਕੀ ਹੋਇਆ?
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ। ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਰਹੇ
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਰ ਗੋਲੀਆਂ ਦੇ?
ਹਾਂ। ਹਾਂਜੀ, ਮਿਲਿਆ ਜੀ, ਦੋ ਕੋਲ ਮਿਲੇ ਆ, ਲਾਈਵ ਪਾਰਟਨਰਸ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।